ਹਾਂਜੀ, ਮੈਂ ਸੁਰਿੰਦਰ ਦੁੱਗਲ, ਪ੍ਰੈਜ਼ੀਡੈਂਟ, ਪੰਜਾਬ ਕੈਮਿਸਟ ਐਸੋਸੀਏਸ਼ਨ। ਅੱਜ ਜਲੰਧਰ, ਆਪਣੇ ਤਰਨ ਤਾਰਨ ਡਿਸਟ੍ਰਿਕਟ ਐਸੋਸੀਏਸ਼ਨ ਨੇ ਆਪਣੀ ਇੱਕ ਮੀਟਿੰਗ ਰੱਖੀ ਹੈ। Basically, this is a educational program ਹੁੰਦਾ ਹੈ। ਅਸੀਂ ਜਿਹੜੀ ਵੀ ਮੀਟਿੰਗ ਕਰੀਦੀ ਹੈ, ਅੱਜ ਅਸੀਂ ਮੈਂਬਰਾਂ ਨੂੰ ਜਾਗਰੂਕ ਕਰਵਾਇਆ ਕਿ ਸੈਂਟਰ ਗਵਰਨਮੈਂਟ ਵੱਲੋਂ ਜਿਹੜੀਆਂ 159 ਡਰੱਗਸ ਦੇ ਉੱਤੇ ਉਹਨਾਂ ਨੇ ਬੈਨ ਲਗਾਇਆ ਹੈ, ਉਹਦੇ ਉੱਤੇ ਪੂਰਨਤਿਆ ਬੈਨ ਹੈ। 159 ਤਾਂ ਡਰੱਗਸ ਹੈ, ਬਟ ਉਹ ਮੋਰ ਦੈਨ 10,000 ਤੋਂ ਵੱਧ ਦਵਾਈਆਂ ਉਹੀ ਮੇਰੇ ਭਰਾ ਵੇਚ ਸਕਦੇ ਨੇ, ਜਿਹੜੀ ਕੰਪਨੀਆਂ ਨੂੰ ਪਰਮਿਸ਼ਨ ਮਿਲੀ ਹੈ ਜਾਂ ਅਗਲੀ ਤਰੀਕ ਉਹਨਾਂ ਨੂੰ ਮਿਲੀ ਹੈ, ਉਹੀ ਕੰਪਨੀਆਂ ਵੇਚ ਸਕਦੀਆਂ। ਬਾਕੀ ਟੋਟਲ ਹੀ ਅੱਜ ਉਹ ਦਵਾਈਆਂ ਨਹੀਂ ਵੇਚ ਸਕਦੇ। ਮੈਂਬਰਾਂ ਨੂੰ ਜਾਣੂ ਕਰਵਾਇਆ ਕਿ ਜਿਹੜੇ ਮੈਂਬਰਾਂ ਕੋਲ ਪਈਆਂ ਹੋਈਆਂ, ਆਪਣੀਆਂ ਚੈੱਕ ਕਰਨ ਤੇ ਆਪਣੇ ਹੋਲਸੇਲਰ ਜਿਹੜੇ ਨੇ ਉਹ ਉਹਨਾਂ ਨੂੰ ਭੇਜਣ, ਹੋਲਸੇਲਰ ਜਿਹੜੇ ਨੇ ਕੰਪਨੀਆਂ ਨੂੰ ਵਾਪਸ ਭੇਜਣ ਜਿਨ੍ਹਾਂ ਨੂੰ ਪਰਮਿਸ਼ਨ ਨਹੀਂ ਮਿਲੀ। ਉਸ ਤੋਂ ਇਲਾਵਾ ਜਿਹੜੀਆਂ NDPS act ਦੇ ਵਿੱਚ ਦਵਾਈਆਂ ਆਉਂਦੀਆਂ ਜਾਂ ਪੰਜਾਬ ਸਰਕਾਰ ਨੇ ਪ੍ਰੀਗਾਬਾਲਿਨ 300 ਦੇ ਉੱਤੇ ਸ਼ਡਿਊਲ H1 ਦੇ ਵਿੱਚ ਜਿਹੜੀਆਂ ਉਹਨਾਂ ਨੇ ਰੈਸਟ੍ਰਿਕਸ਼ਨ ਲਾਈਆਂ, ਉਹ ਮੈਂਬਰਾਂ ਨੂੰ ਕੰਪਲੀਟ ਸਾਰਾ ਜਾਣੂ ਕਰਵਾਇਆ। ਅਮੈਂਡਡ ਡਰੱਗ ਪਾਲਿਸੀ ਜਿਹੜੀ ਕਿ ਪੰਜਾਬ ਸਰਕਾਰ ਦੀ ਹੈ, ਉਹਦੇ ਵਿੱਚ ਕਮੀਆਂ ਪੇਸ਼ੀਆਂ ਕੀ ਨੇ, ਉਹ ਸਾਰੇ ਮੈਂਬਰਾਂ ਨਾਲ ਅੱਜ ਵਿਚਾਰ ਸਾਂਝੇ ਕੀਤੇ ਨੇ। ਅਨੁਭਵ ਤ੍ਰਿਖਾ ਜੀ, ਜਿਹੜੇ ਸਾਡੇ ਕਮਿਸ਼ਨਰ ਵੀ ਨੇ ਫੂਡ ਐਂਡ ਡਰੱਗ ਪੰਜਾਬ ਦੇ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਔਰ ਮੇਰੀ ਉਹਨਾਂ ਨਾਲ ਗੱਲਬਾਤ ਵੀ ਹੋਈ ਹੈ ਕਿ ਨੈਕਸਟ 10 ਦਿਨਾਂ ਬਾਅਦ ਮੀਟਿੰਗ ਕਰਨਗੇ, ਜਿਹੜੀਆਂ ਸਾਡੀ ਅਮੈਂਡਡ ਡਰੱਗ ਪਾਲਿਸੀ ਤੇ ਜਾਂ ਸਾਡੇ ਕੈਮਿਸਟਾਂ ਨੂੰ ਰੀਨਿਊਅਲ ਦੇ ਉੱਤੇ ਪ੍ਰੋਬਲਮ ਆਉਂਦੀ ਹੈ ਜਿਹੜੀ ਹੈ ਆਨਲਾਈਨ ਦੇ ਉੱਪਰ, ਉਹਦੇ ਉੱਤੇ ਉਹਨਾਂ ਨੇ ਵਿਸਤਾਰ ਦੇ ਨਾਲ ਸੁਣਿਆ ਔਰ ਉਹਦੇ ਉੱਤੇ ਭਰੋਸਾ ਦਿੱਤਾ ਕਿ ਅਗਲੀ ਮੀਟਿੰਗ ਦੇ ਵਿੱਚ ਇਹਦਾ ਤੁਹਾਡਾ ਹੱਲ ਕੱਢਿਆ ਜਾਏਗਾ। ਇਹ ਉਹਨਾਂ ਨੇ ਗਰੰਟੀ ਮੈਂਬਰਾਂ ਨੂੰ ਦੱਸਿਆ ਸੀ। How to improve online ਨੂੰ ਕਿਵੇਂ ਅਸੀਂ ਇਹ ਫਾਈਟ ਕਰ ਸਕਦੇ ਹਾਂ ਔਰ ਉਹਦੇ ਬਾਰੇ ਮੈਂਬਰਾਂ ਨੂੰ ਜਾਣਕਾਰੀ ਕਰਾਇਆ ਗਿਆ ਔਰ ਮੈਂਬਰਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਆਪਣੇ ਆਪਣੀਆਂ ਦੁਕਾਨਾਂ ਨੂੰ ਟੋਟਲ ਕੰਪਿਊਟਰਾਈਜ਼ ਕਰੋ to fight with the corporate house. ਉਸ ਤੋਂ ਇਲਾਵਾ ਅੱਜ ਸਾਡੇ ਨਾਲ ਇਹ ਪੰਜਾਬ ਫਾਰਮੇਸੀ ਕੌਂਸਲ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਸੁਸ਼ੀਲ ਬਾਂਸਲ ਜੀ, ਸੁਰਿੰਦਰ ਸ਼ਰਮਾ ਜੀ ਦੀ ਟੀਮ ਜਿਹੜੀ ਹੈ, 6 ਮੈਂਬਰੀ ਟੀਮ, ਉਹ ਕੰਟੈਸਟ ਕਰ ਰਹੀ ਹੈ। ਪੰਜਾਬ ਕੈਮਿਸਟ ਐਸੋਸੀਏਸ਼ਨ ਰਜਿਸਟਰਡ ਜਿਹੜੀ ਹੈ, affiliated to All India Organisation of Chemist and Druggist ਹੈ, ਜਿਹਦੇ ਮਿਸਟਰ ਜੇ ਐਸ ਸ਼ਿੰਦੇ ਜੀ ਪ੍ਰੈਜ਼ੀਡੈਂਟ ਹੈ ਐਂਡ ਮਿਸਟਰ ਰਜੀਵ ਸਿੰਗਲ ਜੀ ਜਨਰਲ ਸੈਕਟਰੀ ਹੈ। ਅਸੀਂ ਸਾਰੇ ਮੈਂਬਰਾਂ ਨੂੰ ਜਾਗਰੂਕ ਕਰਨ ਵੀ ਆਏ ਹਾਂ। ਬੜੀ ਦੇਰ ਬਾਅਦ ਇਹ ਜਿਹੜੀ ਹੈ ਇਲੈਕਸ਼ਨ ਹੋ ਰਹੀ ਹੈ ਔਰ ਪੂਰੇ ਪਾਰਦਰਸ਼ੀ ਤਰੀਕੇ ਨਾਲ ਹੈ। ਸਾਰੇ ਮੈਂਬਰਾਂ ਨੂੰ ਰਿਕੁਐਸਟ ਕੀਤੀ ਹੈ, ਜਿਹੜੇ ਸਾਡੇ ਫਾਰਮਾਸਿਸਟ ਭਰਾ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।